ਸਤਿ ਸ੍ਰੀ ਅਕਾਲ ਦੋਸਤੋ, ਮੈਂ ਜਗਜੀਤ ਨੰਗਲ ਤੇ ਤੁਸੀਂ ਦੇਖ ਰਹੇ ਹੋ SIDAK Dairy farming. ਅੱਜ ਇੱਕ 5-7 ਮਿੰਟ ਦੀ ਵੀਡੀਓ ਬਣਾਉਣ ਲੱਗਾ ਹਾਂ। ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਆਪਾਂ ਮਿਨਰਲ ਮਿਕਸਚਰ ਦੀ। ਮਿਨਰਲ ਮਿਕਸਚਰ ਧਾਤਾਂ ਦਾ ਚੂਰਾ, ਕਿਹੜੀਆਂ-ਕਿਹੜੀਆਂ ਧਾਤਾਂ ਇਹਨਾਂ ਦੇ ਵਿੱਚ ਹੁੰਦੀਆਂ ਜਾਂ ਲੋੜ ਕੀ ਪੈਂਦੀ ਹੈ ਤੇ ਜੇ ਉਹ ਨਹੀਂ ਪਸ਼ੂ ਨੂੰ ਦਿੰਦੇ ਤਾਂ ਉਹਦੀ ਬਾਡੀ ਦੇ ਉੱਤੇ ਇਫੈਕਟ ਕੀ ਪੈਂਦਾ, ਉਹਦਾ ਅਸਰ ਕੀ ਪੈਂਦਾ। ਪਰ ਇਹ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਪਿਛਲੇ ਪੰਜਾਬ ਦੀ ਗੱਲ ਕਰਾਂਗੇ ਵੀ ਪਹਿਲਾਂ ਸਾਡਾ ਡੇਅਰੀ ਫਾਰਮਿੰਗ ਦਾ ਜਿਹੜਾ ਕੰਮ ਸੀਗਾ, ਜਿਹੜਾ ਕਿੱਤਾ ਸੀ, ਉਹ ਕਿਸ ਤਰ੍ਹਾਂ ਦਾ ਸੀ। ਪੰਜਾਬ ਦੇ ਵਿੱਚ ਲਗਭਗ 90-95% ਘਰਾਂ ਦੇ ਵਿੱਚ ਜਿਹੜੇ ਪਸ਼ੂ ਰੱਖੇ ਸੀ ਉਹ ਖੁੱਲ੍ਹੀਆਂ ਚਰਾਂਦਾਂ ਦੇ ਵਿੱਚ ਜਾਂਦੇ ਸੀ। ਅਸੀਂ ਚਰਨ ਛੱਡ ਦਿੰਦੇ ਸੀ, ਸ਼ਾਮ ਨੂੰ ਆਇਆਂ ਦਾ ਦੁੱਧ ਚੋ ਲੈਂਦੇ ਸੀ। ਮਤਲਬ ਜਿਹੜੀਆਂ ਧਾਤਾਂ ਦੀ, ਜਿਹੜੇ ਤੱਤਾਂ ਦੀ ਉਹਨਾਂ ਨੂੰ ਲੋੜ ਹੁੰਦੀ ਸੀ, ਉਹ ਬਾਹਰੋਂ ਜੜੀ ਬੂਟੀ ਜਾਂ ਖੱਬਲ ਦੇ ਰੂਪ 'ਚ ਪਸ਼ੂ ਉੱਥੋਂ ਚਰ ਕੇ ਆਪਦੀ ਸਰੀਰ ਦੀਆਂ ਲੋੜਾਂ ਨੂੰ ਪੂਰਾ ਕਰ ਲੈਂਦਾ ਸੀ ਤੇ ਜਿੰਨਾ ਉਹ ਦੁੱਧ ਦੀ ਉਹਦੀ ਕਪੈਸਿਟੀ ਹੁੰਦੀ ਉਸ ਹਿਸਾਬ ਤੇ ਸਾਨੂੰ ਦੁੱਧ ਪੈਦਾ ਕਰਕੇ ਦੇ ਦਿੰਦਾ ਸੀ। ਪਰ ਜਿਵੇਂ ਜਿਵੇਂ ਸਾਡੀਆਂ ਆਰਥਿਕ ਲੋੜਾਂ ਬਦਲੀਆਂ ਤਾਂ ਸਾਡੇ ਕਿੱਤਿਆਂ ਦੇ ਰੂਪ ਵੀ ਬਦਲੇ। ਇਸੇ ਤਰ੍ਹਾਂ ਅਸੀਂ ਡੇਅਰੀ ਫਾਰਮਿੰਗ ਨੂੰ ਇੱਕ ਕਮਰਸ਼ੀਅਲ ਲੈਵਲ ਤੇ ਲੈ ਗਏ। ਦੁੱਧ ਅਸੀਂ ਜ਼ਿਆਦਾ ਪੈਦਾ ਕਰਨ ਦੇ ਚੱਕਰ ਦੇ ਵਿੱਚ ਪਸ਼ੂਆਂ ਨੂੰ ਉਸ ਤਰ੍ਹਾਂ ਦਾ ਰਾਸ਼ਨ ਪਾਉਣਾ ਸ਼ੁਰੂ ਕੀਤਾ, ਪਸ਼ੂ ਦੁੱਧ ਵਧੇ, ਦੁੱਧ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਵਧੀ, ਪਰ ਦਿੱਕਤ ਕੀ ਆਈ ਵੀ ਉਹਨਾਂ ਦੇ ਵਿੱਚ ਧਾਤਾਂ ਦੀ ਕਮੀ ਹੋਣ ਲੱਗ ਗਈ। ਹੁਣ ਜੇ ਆਪਾਂ ਇਹ ਤੋਂ ਇਲਾਵਾ ਖੇਤੀਬਾੜੀ ਵਾਲੇ ਪਾਸੇ ਦੀ ਗੱਲ ਕਰਦੇ ਹਾਂ ਤਾਂ ਅੱਗੇ ਸਾਡੇ ਵਾਹਣ ਜਿਹੜੇ ਹੁੰਦੇ ਸੀ, ਅਸੀਂ ਇੱਕ ਵਾਹਣ ਦੇ ਵਿੱਚ ਫਸਲ ਬੀਜ ਲਈ, ਦੂਜਾ ਵਿਹਲਾ ਰਹਿ ਜਾਂਦਾ ਸੀ, ਸਾਰੀ ਧਰਤੀ ਦੇ ਉੱਤੇ ਫਸਲ ਨਹੀਂ ਬੀਜੀ ਜਾਂਦੀ ਸੀ। ਤਾਂ ਉਹਦੇ ਨਾਲ ਕੀ ਧਰਤੀ ਆਪਣੇ ਆਪ ਤੱਤਾਂ ਨੂੰ ਰੀਸਟੋਰ ਕਰ ਲੈਂਦੀ ਸੀ, ਜਿਹਦੇ ਨਾਲ ਜਿਹੜਾ ਪੱਠਿਆਂ ਦੇ ਰੂਪ 'ਚ ਵੀ ਤੱਤ ਜਿਹੜੇ ਆ ਉਹ ਧਾਤਾਂ ਉਹ ਪਸ਼ੂ ਦੀ ਬਾਡੀ 'ਚ ਪਹੁੰਚ ਜਾਂਦੀਆਂ ਸੀ। ਮੋਟੇ ਰੂਪ 'ਚ ਜੇ ਗੱਲ ਕਰੀਏ ਦੋਸਤੋ, ਜਿਵੇਂ zinc, copper, cobalt, phosphorus, iodine, magnesium, ਇਹ ਤੋਂ ਇਲਾਵਾ ਕੈਲਸ਼ੀਅਮ, ਵਿਟਾਮਿਨ ਦੇ ਵਿੱਚ ਗੱਲ ਕਰੀਏ ਵਿਟਾਮਿਨ A, D, E ਜਾਂ ਵਿਟਾਮਿਨ H। ਹੁਣ ਇਹ ਤੱਤ ਜਿਹੜੇ ਆ ਜੇ ਉਹ ਰਲਾ ਕੇ ਆਪਾਂ ਪਸ਼ੂ ਨੂੰ ਦੇਣੇ ਆ ਤਾਂ ਉਹਨੂੰ ਮਿਨਰਲ ਮਿਕਸਚਰ ਆਪਾਂ ਕਹਿ ਸਕਦੇ ਹਾਂ। ਕਮੀ ਦੇ ਨਾਲ ਕੀ ਕੀ ਪ੍ਰੋਬਲਮ ਆਉਂਦੀਆਂ ਜਿਹਦੇ ਬਾਰੇ ਥੋੜ੍ਹੀ ਗੱਲ ਕਰੀਏ, ਜਿਵੇਂ ਜ਼ਿੰਕ ਹੈ, ਜਦੋਂ ਪਸ਼ੂ ਦੀ ਬਾਡੀ ਦੇ ਵਿੱਚ ਜ਼ਿੰਕ ਦੀ ਕਮੀ ਆਊਗੀ, ਚਮੜੀ ਖੁਸ਼ਕ ਹੋ ਜਾਣੀ ਹੈ, ਵਾਲਾਂ ਦੇ ਵਿੱਚ ਚਮਕ ਨਹੀਂ ਰਹਿਣੀ, ਖੁਰਾਂ ਦੀ ਸਮੱਸਿਆ ਆਉਣ ਲੱਗ ਪੈਣੀ, ਖੁਰ ਵਧਣ ਲੱਗ ਜਾਣਗੇ। ਇਹ ਤੋਂ ਇਲਾਵਾ ਫਾਸਫੋਰਸ ਤੇ ਕੈਲਸ਼ੀਅਮ ਦੀ ਜੇ ਕਮੀ ਆ ਗਈ ਤਾਂ ਉਹਨੂੰ ਮਿਲਕ ਫੀਵਰ ਹੋ ਜਾਊਗਾ ਪਸ਼ੂ ਨੂੰ, ਸਾਰੇ ਸੂਏ ਦੇ ਉੱਤੇ ਉਹਦੇ ਅਸਰ ਪਊਗਾ। ਇਹ ਤੋਂ ਇਲਾਵਾ ਵਿਟਾਮਿਨ H ਬਾਰੇ ਆਪਾਂ ਸਾਰੇ ਹੀ ਜਾਣਦੇ ਹਾਂ। ਵਿਟਾਮਿਨ H ਪਸ਼ੂ ਦੇ ਹਵਾਨੇ ਦੇ ਉੱਤੇ ਕੰਮ ਕਰਦਾ ਹੈ। ਮਸਟੈਟਸ ਹੋਣਾ ਇਹ ਵੀ ਧਾਤਾਂ ਦੀ ਕਮੀ ਦੇ ਨਾਲ ਹੁੰਦਾ ਹੈ, ਪਸ਼ੂ ਰਿਪੀਟ ਕਰ ਜਾਂਦਾ ਹੈ, ਇਹ ਵੀ ਧਾਤਾਂ ਦੀ ਕਮੀ ਦੇ ਨਾਲ ਕੰਮ ਕਰਦਾ ਹੈ। ਮੇਨ ਗੱਲ ਇਹ ਆ ਵੀ ਆਪਾਂ ਬਹੁਤ ਸਾਰੀਆਂ ਧਾਤਾਂ ਹੈ, ਲਘੂ ਤੱਤ ਹੈ ਜਿਹੜੇ ਛੋਟੇ ਛੋਟੇ ਬਰੀਕ ਬਰੀਕ ਹੈ, ਮਤਲਬ ਕਿਸੇ ਦੀ ਮਾਤਰਾ 1 ਗ੍ਰਾਮ ਚਾਹੀਦੀ, ਕਿਸੇ ਦੀ 10 ਗ੍ਰਾਮ, ਕਿਸੇ ਦੀ 20 ਗ੍ਰਾਮ। ਸਾਰਿਆਂ ਦੇ ਨਾਮ ਆਪਾਂ ਇੱਥੇ ਮੈਂਸ਼ਨ ਨਹੀਂ ਕਰ ਸਕਦੇ, ਪਰ ਮਿਨਰਲ ਮਿਕਸਚਰ ਬਹੁਤ ਜ਼ਰੂਰੀ ਹੈ ਜਿਹੜਾ ਇੱਕ ਬੈਲੈਂਸ ਹੋਵੇ।
ਲੋੜ ਕਿਉਂ ਪੈਂਦੀ ਹੈ? ਜਦੋਂ ਦੁੱਧ ਦੀ ਆਪਾਂ ਗੱਲ ਕਰੀਏ ਦੋਸਤੋ, ਤਾਂ ਜਦੋਂ ਛੋਟਾ ਬੱਚਾ ਪੜ੍ਹਨਾ ਸ਼ੁਰੂ ਕਰਦਾ ਨਾ, ਤੇ ਉਹਦੀ ਜਿਹੜੀ ਬੁੱਕ ਹੁੰਦੀ ਹੈ ਉਹਦੇ 'ਚ ਇੱਕ ਫੋਟੋ ਆਉਂਦੀ ਹੈ ਜਿਹਦੇ 'ਚ ਸੰਤੁਲਿਤ ਭੋਜਨ ਵਾਸਤੇ ਇੱਕ ਥਾਲੀ ਜਿਹੜੀ ਬਣੀ ਵੀ ਹੁੰਦੀ ਹੈ। ਬਾਕੀ ਜਿਹੜੀਆਂ ਚੀਜ਼ਾਂ ਨਾਲ ਉੱਥੇ ਰੱਖੀਆਂ ਹੁੰਦੀਆਂ, ਪਰ ਇੱਕ ਫੋਟੋ ਦੇ ਵਿੱਚ ਦੁੱਧ ਦਾ ਗਲਾਸ ਵੀ ਹੁੰਦਾ। ਕਾਰਨ ਕੀ ਹੈ ਵੀ ਦੁੱਧ ਦੇ ਵਿੱਚ ਉਹ ਸਾਰੇ ਤੱਤ ਹੈ ਜਿਹੜੇ ਹਿਊਮਨ ਬਾਡੀ ਵਾਸਤੇ ਜ਼ਰੂਰੀ ਹੈ, ਤੇ ਉਹ ਸਾਰੇ ਤੱਤ ਜਦੋਂ ਪਸ਼ੂ ਦੀ ਬਾਡੀ ਦੇ ਵਿੱਚੋਂ ਜ਼ਿਆਦਾ ਮਾਤਰਾ 'ਚ ਨਿਕਲਣਗੇ ਤਾਂ ਨੈਚੁਰਲੀ ਉਹਨੂੰ ਦੇਣੇ ਵੀ ਸਾਨੂੰ ਪੈਣਗੇ, ਕਿਉਂਕਿ ਉਹਦੀ ਲੋੜ ਤਾਂ ਪੂਰੀ ਕਰਨੀ ਪਊ, ਫੇਰ ਹੀ ਦੁੱਧ ਇੰਨਾ ਸੰਤੁਲਿਤ ਰਹੂਗਾ, ਫੇਰ ਹੀ ਪਸ਼ੂ ਉਹਨੂੰ ਪੈਦਾ ਕਰ ਸਕਦਾ। ਸੋ ਇਹਨਾਂ ਤੱਤਾਂ ਦੀ ਪੂਰਤੀ ਲਈ ਸਾਨੂੰ ਮਿਨਰਲ ਮਿਕਸਚਰ ਪਾਉਣਾ ਪੈਂਦਾ। ਦੋਸਤੋ, ਹੁਣ ਗੱਲ ਆ ਜਾਂਦੀ ਹੈ ਵੀ ਸਾਨੂੰ ਮਿਨਰਲ ਮਿਕਸਚਰ ਵਰਤਣਾ ਕਿਹੜਾ ਚਾਹੀਦਾ। ਮਾਰਕੀਟ ਦੇ ਵਿੱਚ ਜਦੋਂ ਤੁਸੀਂ ਜਾਓ ਤਾਂ ਹਜ਼ਾਰਾਂ ਤਰ੍ਹਾਂ ਦਾ ਮਿਨਰਲ ਮਿਕਸਚਰ ਤੁਹਾਨੂੰ ਪੈਕਿੰਗ ਦੇ ਵਿੱਚ ਦੇਖਣ ਨੂੰ ਮਿਲੂਗਾ, ਅਲੱਗ-ਅਲੱਗ ਕੰਪਨੀਆਂ ਵੱਲੋਂ ਤਿਆਰ ਕੀਤਾ ਜਾਂਦਾ ਹੈ। ਪਰ ਤੁਸੀਂ ਕਿਵੇਂ ਸਿਲੈਕਟ ਕਰਨਾ ਹੈ ਵੀ ਤੁਹਾਨੂੰ ਮਿਨਰਲ ਮਿਕਸਚਰ ਅਸਲ ਦੇ ਵਿੱਚ ਵਰਤਣਾ ਕਿਹੜਾ ਚਾਹੀਦਾ? ਇਹਦੀ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ ਮੈਂ। ਮਿਨਰਲ ਮਿਕਸਚਰ ਜਿਵੇਂ ਪਹਿਲਾਂ ਦੱਸਿਆ ਵੀ ਤੱਤਾਂ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਦਿੱਤਾ ਜਾਂਦਾ ਹੈ। ਸਾਰੇ ਹੀ ਜਾਣਦੇ ਹੋ ਵੀ ਧਰਤੀ ਜਿਹੜੀ ਉਹ ਅਲੱਗ ਹੈ, ਪੰਜਾਬ ਦੀ ਧਰਤੀ ਹੋਰ ਹੈ, ਹਰਿਆਣੇ 'ਚ ਚਲੇ ਜਾਓ ਉੱਥੋਂ ਦੀ ਮਿੱਟੀ, ਉੱਥੋਂ ਦਾ ਪੌਣ ਪਾਣੀ, ਉੱਥੋਂ ਦੀ ਧਰਤੀ ਅਲੱਗ ਹੈ। ਰਾਜਸਥਾਨ ਵਾਲੇ ਪਾਸੇ ਨੂੰ ਚਲੇ ਜਾਓ ਤੇ ਉੱਥੋਂ ਦੀ ਧਰਤੀ ਹੋਰ ਹੈ, ਉੱਥੋਂ ਦਾ ਪੱਠਾ ਨੀਰਾ ਵੀ ਬਦਲਦਾ, ਰਹਿਣ ਸਹਿਣ ਵੀ ਬਦਲਦਾ, ਪੌਣ ਪਾਣੀ ਵੀ ਬਦਲਦਾ। ਇਹ ਸਾਰੀਆਂ ਚੀਜ਼ਾਂ ਨੇ ਰਲਾ ਕੇ ਤੱਤਾਂ ਦੀ ਕੁਛ ਤੱਤ ਕਿਤੇ ਵੱਧ ਹੈ, ਕਿਤੇ ਘੱਟ ਹੈ। ਪਰ ਸਾਨੂੰ ਸਿਲੈਕਟ ਕਿਹੜਾ ਕਰਨਾ ਚਾਹੀਦਾ ਜਿਹੜਾ ਮਿਨਰਲ ਮਿਕਸਚਰ ਹੈ? ਸਾਨੂੰ ਉਹ ਮਿਨਰਲ ਮਿਕਸਚਰ ਤਿਆਰ ਜਿਹੜਾ ਪਸ਼ੂ ਵਾਸਤੇ ਵਰਤਣਾ ਚਾਹੀਦਾ ਜਿਹੜਾ ਸਾਡੇ ਏਰੀਏ ਦੀਆਂ ਲੋੜਾਂ ਨੂੰ ਧਿਆਨ 'ਚ ਰੱਖ ਕੇ ਬਣਾਇਆ ਗਿਆ ਹੋਵੇ। ਤਾਂ ਮੇਰੇ ਕੋਲ ਇੱਕੋ ਹੀ ਨਾਂ ਜਿਹੜਾ ਉਹ ਧਿਆਨ 'ਚ ਆਉਂਦਾ ਹੈ, Samridhi gold. ਇਹ Carus ਕੰਪਨੀ ਵੱਲੋਂ ਤਿਆਰ ਕੀਤਾ ਗਿਆ ਹੈ। NDDB ਨੇ ਹਦਾਇਤਾਂ ਦਿੱਤੀਆਂ ਸੀਗੀਆਂ ਵੀ ਮਿਨਰਲ ਮਿਕਸਚਰ ਜਿਹੜਾ ਉਹ Area Specific ਹੋਣਾ ਚਾਹੀਦਾ, ਵੀ ਜਿਹੜੇ ਏਰੀਏ 'ਚ ਜਿਹੜੇ ਤੱਤਾਂ ਦੀ ਘਾਟ ਹੈ ਉਹਨਾਂ ਨੂੰ ਮਿਲਾ ਕੇ ਮਿਨਰਲ ਮਿਕਸਚਰ ਤਿਆਰ ਕੀਤਾ ਜਾਵੇ। ਤਾਂ Carus ਵੱਲੋਂ Samridhi gold ਮਿਨਰਲ ਮਿਕਸਚਰ ਤਿਆਰ ਕੀਤਾ ਗਿਆ। ਹੁਣ ਇਹ ਵੱਖਰਾ ਕਿਵੇਂ ਹੈ, ਕਿਉਂ ਮੈਂ ਇਹਦੀ ਤੁਹਾਨੂੰ ਰਿਕਮੈਂਡੇਸ਼ਨ ਕਰ ਰਿਹਾ ਵੀ ਕਿਉਂ ਤੁਹਾਨੂੰ ਇਹ ਵਰਤਣਾ ਜ਼ਰੂਰੀ ਹੈ? ਥੋੜ੍ਹਾ ਆਪਾਂ ਇਧਰਲੇ ਪਾਸੇ ਨੂੰ ਚੱਲਾਂਗੇ। ਜਿਵੇਂ ਮੈਂ ਤੱਤਾਂ ਦੀ ਗੱਲ ਕੀਤੀ ਸੀ, ਉਹ ਤੁਸੀਂ ਇੱਥੇ ਇਹਨਾਂ ਦਾ ਕੰਬੀਨੇਸ਼ਨ ਦੇਖ ਸਕਦੇ ਹੋ ਦੋਸਤੋ, calcium, phosphorus, zinc, sulphur, copper, cobalt, ਇਹ ਸਾਰੇ ਤੱਤ। ਪਰ ਨਾਲ ਜਿਹੜੀ ਵੇਖਣ ਵਾਲੀ ਚੀਜ਼ ਹੈ ਫॉर ਸਟੇਟ ਆਫ ਪੰਜਾਬ, ਪੰਜਾਬ ਦੀ ਧਰਤੀ 'ਚ ਜਿਹੜੇ ਤੱਤਾਂ ਦੀ ਘਾਟ ਹੈ ਉਹਨਾਂ ਦੀ ਪੂਰਤੀ ਦੇ ਲਈ Samridhi gold ਪਾਊਡਰ ਤਿਆਰ ਕੀਤਾ ਗਿਆ। ਹੁਣ ਜੇ ਕੋਈ ਭਰਾ ਹਰਿਆਣੇ 'ਚੋਂ ਵੀਡੀਓ ਦੇਖ ਰਿਹਾ ਹੈ ਤਾਂ ਉਹ Samridhi gold ਜਦੋਂ ਖਰੀਦਣ ਗਿਆ ਆਪਦੇ ਏਰੀਏ ਦੇ ਵਿੱਚ, ਤਾਂ ਉੱਥੇ ਸਟੇਟ ਆਫ ਹਰਿਆਣੇ ਵਾਸਤੇ ਜਿਹੜਾ ਤਿਆਰ ਕੀਤਾ ਗਿਆ ਉਹ ਪਾਊਡਰ ਉਹਨਾਂ ਨੂੰ ਮਿਲੂਗਾ। ਰਾਜਸਥਾਨ ਦਾ ਭਰਾ ਜੇ ਕੋਈ ਵੀਡੀਓ ਦੇਖਦਾ ਤਾਂ ਉਹਨਾਂ ਵਾਸਤੇ ਰਾਜਸਥਾਨ ਵਾਸਤੇ ਜਿਹੜਾ ਪਾਊਡਰ ਤਿਆਰ ਕੀਤਾ ਗਿਆ ਉਹ ਉਹਨਾਂ ਨੂੰ ਖਰੀਦਣ ਲਈ ਮਿਲੂਗਾ। ਮਤਲਬ ਪੂਰੇ ਪੰਜਾਬ ਦੀ ਧਰਤੀ ਦੇ ਵਿੱਚੋਂ ਸੈਂਪਲ ਲੈ ਕੇ ਇਹ ਦੇਖਿਆ ਵੀ ਜਿਹੜੇ ਤੱਤਾਂ ਦੀ ਘਾਟ ਹੈ, ਨੈਚੁਰਲੀ ਹੈ ਜਿਹੜਾ ਧਰਤੀ 'ਚ ਕਮੀ ਹੈ ਉਹ ਪਸ਼ੂ ਦੀ ਬਾਡੀ 'ਚ ਵੀ ਕਮੀ ਆਊਗੀ, ਕਿਉਂਕਿ ਹਰਾ ਪੱਠਾ ਜਾਂ ਹਰਾ ਚਾਰਾ ਜਿਹੜਾ ਉਹ ਪਸ਼ੂ ਨੂੰ ਵਾਹਣ ਦੇ ਵਿੱਚੋਂ ਆਪਾਂ ਵੱਢ ਕੇ ਲਿਜਾ ਕੇ ਖਵਾਉਣਾ, ਤਾਂ ਜੇ ਵਾਹਣ 'ਚ ਕਮੀ ਆ ਤਾਂ ਨੈਚੁਰਲੀ ਆ ਪਸ਼ੂ ਦੀ ਬਾਡੀ 'ਚ ਵੀ ਕਮੀ ਹੋਊਗੀ।
ਤਾਂ Samridhi gold Carus ਕੰਪਨੀ ਵੱਲੋਂ ਸਪੈਸ਼ਲ ਏਰੀਏ ਦੇ ਹਿਸਾਬ ਤੇ ਤਿਆਰ ਕੀਤਾ ਗਿਆ ਇੱਕ ਮਿਨਰਲ ਮਿਕਸਚਰ ਹੈ। ਇਹ ਪਾਉਂਗੇ, ਚਮਕ ਵੀ ਰਹੂਗੀ ਪਸ਼ੂ ਦੀ ਬਾਡੀ ਦੇ ਵਿੱਚ, ਤੇ ਨਾਲ ਪਲੱਸ ਪੁਆਇੰਟ ਇਹ ਰਹਿਣਾ ਵੀ ਨਾ ਤਾਂ ਰਿਪੀਟਿੰਗ ਦੀ ਸਮੱਸਿਆ ਆਵੇ, ਤੇ ਕਿਤੇ ਨਾ ਕਿਤੇ ਮਸਟੈਟਸ ਵਰਗੀਆਂ ਪ੍ਰੋਬਲਮ ਵੀ ਜਦੋਂ ਪਸ਼ੂ ਦੀ ਇਮਿਊਨਿਟੀ ਘਟਦੀ ਹੈ ਉਦੋਂ ਹੀ ਬਣਦੀਆਂ। ਜੇ ਪਸ਼ੂ ਪੂਰੀ ਤਰ੍ਹਾਂ ਤੰਦਰੁਸਤ ਹੈ, ਉਹਦੇ 'ਚ ਕੋਈ ਕਮੀ ਨਹੀਂ ਹੈ ਕਿਸੇ ਕਿਸਮ ਦੀ, ਤਾਂ ਬਿਮਾਰੀ ਉਹਦੇ ਨੇੜ ਦੀ ਨਹੀਂ ਲੰਘੂਗੀ। ਇਹਦੀ ਡੋਜ਼ ਦੀ ਜੇ ਗੱਲ ਕਰੀਏ ਦੋਸਤੋ, ਤਾਂ ਵੈਸੇ ਇਹਦੀ ਡੋਜ਼ ਸਹੀ ਤਰੀਕੇ ਨਾਲ ਆਪਾਂ ਜੇ ਵੇਖਣੀ ਹੋਵੇ ਤਾਂ ਪਸ਼ੂ ਦੇ ਦੁੱਧ ਦੇਣ ਦੀ ਸ਼ਮਤਾ, ਮਤਲਬ ਉਹ ਦੁੱਧ ਕਿੰਨਾ ਪੈਦਾ ਕਰ ਰਿਹਾ ਉਹਦੇ ਮੁਤਾਬਕ, ਦੂਜੀ ਗੱਲ ਪਸ਼ੂ ਦਾ ਬਾਡੀ weight ਕਿੰਨਾ ਹੈ, ਇਹ ਕਈ ਚੀਜ਼ਾਂ ਜਿਹੜੀਆਂ ਉਹਦੇ ਹਿਸਾਬ ਨਾਲ ਪਸ਼ੂ ਨੂੰ ਉਹਦੀ ਡੋਜ਼ ਤੈਅ ਕੀਤੀ ਜਾਂਦੀ ਹੈ। ਪਰ ਮੋਟੇ ਜਿਹੇ ਰੂਪ ਦੇ ਵਿੱਚ 50 ਗ੍ਰਾਮ ਪਰ ਡੇ ਤੋਂ ਲੈ ਕੇ 100 ਗ੍ਰਾਮ ਤੱਕ ਇਹ ਇੰਨਾ ਤੁਸੀਂ ਖਵਾਉਂਦੇ ਰਹਿੰਦੇ ਹੋ ਤਾਂ ਤੁਹਾਡਾ ਪਸ਼ੂ ਤੰਦਰੁਸਤ ਰਹੂਗਾ। Samridhi ਗੋਲਡ ਹਰੇਕ ਮੈਡੀਕਲ ਸਟੋਰ ਤੇ ਉਪਲਬਧ ਹੈ ਪੂਰੇ ਪੰਜਾਬ 'ਚ। ਪੰਜਾਬ ਲਈ ਸਪੈਸ਼ਲ ਜਿਹੜਾ ਬਣਿਆ ਇਹ ਮਿਲਦਾ, ਹਰਿਆਣੇ 'ਚ ਹਰਿਆਣੇ ਵਾਸਤੇ ਜਿਹੜਾ ਤਿਆਰ ਆ ਉਹ ਮਿਲੂਗਾ। ਰਾਜਸਥਾਨ ਤੋਂ ਕੋਈ ਭਰਾ ਵੀਡੀਓ ਦੇਖ ਰਿਹਾ ਤਾਂ ਤੁਹਾਨੂੰ ਰਾਜਸਥਾਨ ਦੀਆਂ ਲੋੜਾਂ ਦੇ ਨਾਲ ਸੰਬੰਧਿਤ ਜਿਹੜਾ ਉਹ ਮਿਨਰਲ ਮਿਕਸਚਰ ਉਹ ਤਿਆਰ ਮਿਲੂਗਾ। ਸੋ Carus ਕੰਪਨੀ ਦਾ ਇੱਕ ਬੜਾ ਵਧੀਆ ਪ੍ਰੋਡਕਟ ਜਿਹੜਾ Area Specific ਹੈ, ਲੋੜਾਂ ਨੂੰ ਮੁੱਖ ਰੱਖ ਕੇ ਤਿਆਰ ਕੀਤਾ ਗਿਆ, ਜ਼ਰੂਰ ਵਰਤੋ। ਇਹਦੀ ਪੈਕਿੰਗ 1 ਕਿਲੋ ਤੋਂ ਲੈ ਕੇ 1 ਕਿਲੋ, 5 ਕਿਲੋ ਜਾਂ 20 ਕਿਲੋ ਦੇ ਵਿੱਚ ਆਉਂਦੀ ਹੈ। ਜੇ ਕੋਈ ਵੀਰ ਇਸ ਪਾਊਡਰ ਨੂੰ ਕਿਲੋ ਵਰਤ ਕੇ ਟਰਾਇਲ ਲਾਉਣਾ ਚਾਹੁੰਦਾ, ਕਿਲੋ ਵਾਲਾ ਖਰੀਦ ਲਓ। ਜੇ ਤੁਹਾਨੂੰ Carus ਕੰਪਨੀ ਦੇ ਉੱਤੇ ਵਿਸ਼ਵਾਸ ਹੈ, ਯਕੀਨ ਹੈ ਵੀ ਇਹ ਇੱਕ ਇੰਡੀਆ ਦੀ ਨੰਬਰ 1 ਗਰੋਇੰਗ ਕੰਪਨੀ ਹੈ, ਤਾਂ ਨੈਚੁਰਲੀ ਇਹਦੇ ਪ੍ਰੋਡਕਟ ਸਾਰੇ ਵਿਸ਼ਵਾਸਯੋਗ ਹੈ, ਚੰਗੇ ਤਿਆਰ ਕੀਤੇ ਹੋਏ ਹੈ, ਤਾਂ ਤੁਸੀਂ 5 ਕਿਲੋ ਜਾਂ 20 ਕਿਲੋ ਆਪਦੇ ਪਸ਼ੂਆਂ ਦੀ ਗਿਣਤੀ ਦੇ ਹਿਸਾਬ ਤੇ ਇਸ ਪਾਊਡਰ ਨੂੰ ਵਰਤ ਸਕਦੇ ਹੋ। ਇੱਕ ਹੋਰ ਚੀਜ਼ ਦੱਸਦੇ ਹਾਂ ਵੀ ਜਦੋਂ ਵਰਤਣਾ ਹੈ, ਪੋਲੀਥੀਨ ਲਿਫਾਫਾ ਜਿਹੜਾ ਉਹ ਖੋਲ੍ਹਣ ਤੋਂ ਬਾਅਦ 'ਚ ਜਦੋਂ ਤੁਸੀਂ ਉਹਦੀ ਡੋਜ਼ ਲੋੜੀਂਦੀ ਪਸ਼ੂ ਨੂੰ ਪਾਉਣ ਵਾਸਤੇ ਕੱਢ ਲੈਂਦੇ ਹੋ, ਉਹ ਤੋਂ ਬਾਅਦ 'ਚ ਉਹਨੂੰ ਬੰਦ ਕਰਕੇ ਰੱਖਣਾ ਬਹੁਤ ਜ਼ਰੂਰੀ ਹੈ। ਖੁੱਲ੍ਹਾ ਰੱਖੋਗੇ ਤਾਂ ਕਿਤੇ ਨਾ ਕਿਤੇ ਕੁਛ ਤੱਤ ਹਵਾ ਦੇ ਰੂਪ 'ਚ ਉੱਡਣ ਦਾ ਡਰ ਰਹਿੰਦਾ। ਸੋ ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ। Samridhi gold Carus ਕੰਪਨੀ ਵੱਲੋਂ ਤਿਆਰ ਕੀਤਾ ਹੋਇਆ ਬਹੁਤ ਵਧੀਆ ਪ੍ਰੋਡਕਟ ਹੈ।